ਦੇਖੀ ਇਦਾਂ ਹੈ ਇੱਕ ਚੀਜ਼ ਤਾਂ ਹੈ ਕਿ ਅਸੀਂ ਸਾਰਿਆਂ ਨੂੰ ਉਹਨਾਂ ਨੂੰ ਵਿਸ਼ਵਾਸਾ ਦਿੱਤਾ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਹਾਂ ਜਿੱਥੋਂ ਤੱਕ ਸਾਡੀ ਅੱਗੇ ਬਾਕੀ ਕੰਮ ਚੱਲਦਾ ਕੁਝ ਸਵਾਲ ਸਾਡੇ ਮਨ 'ਚ ਸੀ ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਪੂਰਤ ਕਰਨ ਦੀ ਉਹਨਾਂ ਨੂੰ ਕਿਹਾ ਆ ਉਹਨਾਂ ਨੇ ਅਗਰ ਇਹ ਦੱਸਿਆ ਕਿ ਮੈਂ ਹਾਈ ਕਮਾਂਡ ਦਾ ਤੋਂ ਪਹਿਲਾਂ ਜੱਟ ਸਰ ਸਾਹਿਬ ਨੂੰ ਅਸੀਂ ਉਹੀ ਸਵਾਲ ਕੀਤੇ ਸੀ ਆ ਰਾਜ ਉਹੀ ਸਵਾਲ ਜਿਹੜੇ ਅਸੀਂ ਪਾਣੀ ਜੀ ਨੂੰ ਵੀ ਕੀਤੇ ਇੱਕ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਹੈ ਭਰਾਮਾ ਕਿ ਵੀ ਮੈਨੂੰ ਜਦੋਂ ਰਿਜ਼ਾਈਨ ਲਿਆ ਗਿਆ ਕਿ ਮੇਰੇ ਕੋਲ 50 50 ਜਦਕਿ ਮੈਨੂੰ ਪਾਰਟੀ ਨੇ ਕਿਹਾ ਕਿ ਤੇਰੀਆਂ ਸੇਵਾਵਾਂ ਅਸੀਂ ਕਿਤੇ ਹੋਰ ਲੈਣਾ ਚਾਹੁੰਦੇ ਪਾਰਟੀ ਨੇ ਇੱਕ ਵਾਰੀ ਮੂੰਹ ਤੋਂ ਸ਼ਬਦ ਕੱਢਿਆ ਮੈਂ ਇੱਕ ਪਾਰਟੀ ਦਾ ਸੁਭਾਹੀ ਹੋਣ ਦੇ ਨਾਤੇ ਉਹਦਾ ਅਸਤੀਫਾ ਉਸੇ ਦਿਨ ਦੇ ਦਿੱਤਾ ਜੀ ਮੈਨੂੰ ਬਹੁਤ ਸਾਰੇ ਵਾਅਦੇ ਕੀਤੇ ਗਏ ਸੀ ਮੈਨੂੰ ਚੋਣਾਂ ਲੜਨ ਦਾ ਵਾਅਦਾ ਕੀਤਾ ਗਿਆ ਸੀ ਪਰ ਇੱਥੇ ਤੁਸੀਂ ਵੀ ਦੇਖਿਆ ਹੋਣਾ ਤੁਹਾਡੇ ਮਾਧਿਅਮ ਦੇ ਨਾਲ ਵੀ ਮੀਡੀਆ ਦੇ ਮਾਧਿਅਮ ਦੇ ਨਾਲ ਵੀ ਬੜੀਆਂ ਚੀਜ਼ਾਂ ਚੱਲਦੀਆਂ ਇਹ ਕਈਆਂ ਦੇ ਵਿੱਚ ਸਵਾਲ ਸੀ ਕਿ ਵਿੱਚ ਅਸਤੀਫਾ ਕਿਉਂ ਲਿਆ ਗਿਆ ਮੈਂ ਸਾਰੇ ਸਾਹਮਣੇ ਕਹਿ ਰਿਹਾ ਕਿ ਮੈਂ ਅਸਤੀਫਾ ਇੱਕ ਪਾਰਟੀ ਦੇ ਸਿਪਾਹੀ ਦੇ ਨਾਤੇ ਕਿਉਂਕਿ ਪਾਰਟੀ ਨੇ ਮੈਨੂੰ ਮੰਤਰੀ ਬਣਾਇਆ ਪਾਰਟੀ ਨੇ ਮੈਨੂੰ ਐਮਪੀ ਬਣਾਇਆ ਚੇਅਰਮੈਨ ਬਣਾਇਆ ਜੋ ਕੁਝ ਦਿੱਤਾ ਸੀ ਪਾਰਟੀ ਨੇ ਔਰ ਪਾਰਟੀ ਨੇ ਕਿਹਾ ਕਿ ਅਸਤੀਫਾ ਦੇ ਦਿਓ ਅਸੀਂ ਤੁਹਾਡੀਆਂ ਸੇਵਾਵਾਂ ਸੰਗਠਨ 'ਚ ਲੈਣਾ ਚਾਹੁੰਦੇ ਹਾਂ ਅਸੀਂ ਇੱਕ ਮਿੰਟ ਨਹੀਂ ਲਾਇਆ ਅਸੀਂ ਉਹ ਦੇ ਦਿੱਤਾ ਅੱਜ ਸਵਾਲ ਇਹ ਹੈ ਕਿ ਉਹ ਹੀ ਲਾਇਬਿਲਟੀ ਜਿਹੜੀ ਲਾਇਬਿਲਟੀ ਸੀ ਮੇਰੀ ਉਹ ਲਾਇਬਿਲਟੀ ਬਣ ਗਈ ਉਹ ਅਪਿਸ਼ਾਪ ਬਣ ਗਿਆ ਤੇ ਲੋਕਾਂ ਦੇ ਮਨਾਂ 'ਚ ਆ ਗਿਆ ਕਿ ਮੈਨੂੰ ਅਗਰ ਕਿਤੇ ਹਟਾਇਆ ਜੇ ਮੈਨੂੰ ਟਿਕਟ ਮਿਲ ਜਾਂਦੀ ਤੇ ਗੱਲਾਂ ਦਾ ਜਵਾਬ ਮਿਲ ਜਾਣਾ ਸੀ ਪਰ ਉਹ ਅੱਜ ਜਿਹੜੀਆਂ ਚਰਚਾਵਾਂ ਹੋਰ ਮੈ ਪੈ ਗਈਆਂ ਕਿਉਂਕਿ ਜਿਹੜੇ ਮੇਰੇ ਵਿਰੋਧੀ ਗਰੁੱਪ ਹੋ ਆ ਉਹ ਲੋਕਾਂ ਦੇ ਵਿੱਚ ਅਫਵਾਹਾਂ ਹੱਲੇ ਵੀ ਉਡਾ ਰਹੇ ਨੇ ਕਿ ਮੈਂ ਬਹੁਤ ਵੱਡਾ ਕੋਈ ਕ腐ਸ਼ਨ ਕੀਤੀ ਹੈ ਜਿਹਦੀ ਸਤਕਾ ਕਿਉਂਕਿ ਕਈਆਂ ਦੇ ਵੱਲੋਂ ਮੇਰੇ ਤੇ ਮਹਿਲਾਵਾਂ ਦਾ ਵੀ ਚਾਰਜ ਲਗਾਇਆ ਗਿਆ ਹੈ। ਕਈਆਂ ਵੱਲੋਂ ਮੇਰੇ ਤੇ ਪੈਸਿਆਂ ਦੇ ਚਾਰਜ ਲਗਾਏ ਗਏ। ਮੈਂ ਅੱਜ ਉਹਨਾਂ ਨੂੰ ਕਿਹਾ ਆ ਕਿ ਅਗਰ ਮੇਰੇ ਤੇ ਕੋਈ ਚਾਰजेस ਹੈਗਾ ਤੇ ਮੈਨੂੰ ਬਖਸ਼ੋ ਨਾ ਮੈਨੂੰ ਮੇਰੇ ਤੇ ਐਫ ਆਈ ਆਰ ਕਰਕੇ ਮੇਰੇ ਤੇ ਕਾਰਵਾਈ ਕਰਕੇ ਮੈਨੂੰ ਜੇਲ੍ਹ ਚ ਭੇਜੋ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅਜ ਤੱਕ ਕੋਈ ਵੀ ਮੇਰੇ ਤੇ ਐਫ ਆਈ ਆਰ ਨਹੀਂ ਹੋਈ। ਰਾਜਨੀਤਿਕ ਤੌਰ ਤੇ ਮੇਰੇ ਤੇ ਐਫ ਆਈ ਆਰ ਨਾਲ ਬੰਦੇ ਧਰਨੇ ਪ੍ਰਦਰਸ਼ਨਾਂ 'ਚ ਹੋਈਆਂ ਪਰ ਨਿੱਜੀ ਜ਼ਿੰਦਗੀ 'ਚ ਨਹੀਂ ਹੋਈ। ਪਰ ਜੇ ਤਾਂ ਮੈਂ ਕਰਾਪਸ਼ਨ ਕੀਤੀ ਹੈ ਤਾਂ ਮੈਨੂੰ ਸਜ਼ਾ ਦੇਣ ਦੇ ਤੁਸੀਂ ਭਾਗੀਦਾਰ ਹੈ ਤੇ ਮੈਨੂੰ ਬਖਸ਼ਿਓ। ਔਰ ਜੇ ਮੈਂ ਕਰਾਪਸ਼ਨ ਨਹੀਂ ਕੀਤੀ ਤੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਕਲੀਅਰ ਕਰੋ ਔਰ ਜਿਹੜਾ ਨੇ ਮੇਰੇ ਲਈ அவਮਾਂ ਉਡਾਈਆਂ ਉਹਨਾਂ ਦੇ ਉੱਤੇ ਕਾਰਵਾਈ ਵੀ ਕੀਤੀ ਜਾਵੇ ਔਰ ਜਿਨ੍ਹਾਂ ਨੇ ਪਾਰਟੀ ਦੇ ਰਹਿ ਕੇ ਪਾਰਟੀ ਨਾਲ ਧੋਖੇ ਕੀਤੇ ਆ ਉਹਨਾਂ ਦੇ ਉੱਤੇ ਵੀ ਕੀ ਤੁਸੀਂ ਕਾਰਵਾਈ ਕਰਦੇ ਆ ਕਿ ਉਹਨਾਂ ਨੂੰ ਬੜਾਵਾ ਦਿੰਦੇ ਆ? ਤੁਝੇ ਬੜਾਵਾ ਦਿੰਦੇ ਤਾਂ ਫਿਰ ਸਾਨੂੰ ਕੀ ਪ੍ਰੇਰਣਾ ਦਿੰਦੇ ਐ ਐਸੇ ਸਾਰੇ ਸਵਾਲ ਕੀਤੇ ਆ ਜਿਹੜੇ ਉਹਨਾਂ ਨੇ ਕਿਹਾ ਕਿ ਮੈਂ ਹਾਈ ਕਮਾਂਡ ਨਾਲ ਗੱਲ ਕਰ ਲਈ ਹੋਰ ਵੀ ਬਹੁਤ ਸਾਰੇ ਸਵਾਲ ਸੀ ਜਿਨ੍ਹਾਂ ਦੇ ਉੱਤੇ ਉਹਨਾਂ ਨੇ ਕਿਹਾ ਕਿ ਮੈਂ ਹਾਈ ਕਮਾਂਡ ਨਾਲ ਗੱਲ ਕਰਕੇ ਅੱਜ ਦੀ ਮੀਟਿੰਗ ਦਾ ਕੀ ਨਤੀਜਾ ਨਿਕਲਿਆ ਕਿਉਂਕਿ ਦੂਸਰੀ ਵਾਰ ਮੀਟਿੰਗ ਦਾ ਨਤੀਜਾ ਆ ਜੀ ਅੱਜ ਦੀ ਮੀਟਿੰਗ ਦੇ ਵਿੱਚ ਦੇਖਿਓ ਮੈਂ ਤੁਹਾਨੂੰ ਪਹਿਲਾਂ ਕਿਹਾ ਪਹਿਲੇ ਦਿਨ ਹੀ ਕਲੀਅਰ ਹੋ ਗਿਆ ਸੀ ਕਿ ਅਸੀਂ ਕਿਸੇ ਵੀ ਪਾਰਟੀ 'ਚ ਨਹੀਂ ਜਾ ਰਹੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਸਪਾਈ ਆ ਪਾਰਟੀ ਜਨਤਾ ਪਾਰਟੀ ਦੇ ਸਪਾਈ ਹੀ ਰਹਾਂਗੇ ਠੀਕ ਐ ਜਿੱਤੇ ਤੱਕ ਕੈਂਡੀਡੇਟ ਤਰ੍ਹਾਂ ਕੋ ਤੁਸੀਂ ਇਸ ਵੇਲੇ ਮੈਂ ਉਹ ਤੁਹਾਨੂੰ ਦੱਸ ਦਿੱਤਾ ਕਿ ਮੈਂ ਉਹਨਾਂ ਚੀਜ਼ਾਂ ਦੀ ਸਫਾਈ ਮੰਗੀ ਹੈ ਕਿਉਂਕਿ ਜਿੱਦੇ ਤੇ ਮੇਰੇ ਤੇ ਚਾਰਜ ਲੱਗੇ ਘੱਟੋ ਘੱਟ ਮੈਂ ਪਾਕ ਸਾਫ ਹਾਂ ਤਾਂ ਮੈਨੂੰ ਪਾਰਟੀ ਦੇ ਲਈ ਕੰਮ ਕਰਨਾ ਚਾਹੀਦਾ ਜੇ ਮੈਂ ਦੋਸ਼ੀ ਆ ਤਾਂ ਮੇਰੀ ਜਗ੍ਹਾ ਜੇਲ੍ਹ ਚ ਹੋਣੀ ਚਾਹੀਦੀ ਯਾਨੀ ਤੁਹਾਡਾ ਕਹਿਣਾ ਇਹ ਹੈ ਕਿ ਜਿਹੜੇ ਕੁਆਲਿਟੀ ਹੋਣੀ ਚਾਹੀਦੀ ਜਿਹੜੇ ਉਮੀਦਵਾਰਾਂ ਨੂੰ ਟਿਕਟ ਮੇਰਾ ਉਹਨਾਂ ਦਾ ਮਤਲਬ ਇਹ ਹੈ ਕਿ ਕੁਆਲਿਟੀ ਹੋਣੀ ਚਾਹੀਦੀ ਸਰ ਠੀਕ ਹੈ ਮਿਹਰਬਾਨੀ ਬਾਕੀ ਬਾਤ ਕਹਿ ਰਹੀ ਹੈ ਕਿ ਪਰਿਵਾਰਵਾਦ ਜਿਹੜਾ ਹੈਗਾ ਖਤਮ ਕੀਤਾ ਜਾਵੇ ਇਹ ਪਰਿਵਾਰਵਾਦ ਨਹੀਂ ਇਹ ਵੀ ਇੱਕ ਇਸ਼ੂ ਸਿਗਾ ਉਹਦੇ ਲਈ ਉਹ ਪਾਰਟੀ ਇਹਦੇ ਤੇ ਜਵਾਬ ਦੇ ਪਾਰਟੀ ਦਾ ਧੰਨਵਾਦ we at gna university see potential in everyone and everything around us we drive innovation and entrepreneurship we groom competent global citizens to effect positive change around them